ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, 19 ਜੂਨ ਨੂੰ ਲੁਧਿਆਣਾ ਵੈਸਟ ਦੀ ਸੀਟ ਉੱਪਰ ਚੋਣਾਂ ਹੋਣ ਜਾ ਰਹੀਆਂ ਹਨ। ਹੈ ਤਾਂ ਇਹ ਇੱਕ ਲੁਧਿਆਣੇ ਦੀ ਛੋਟੀ ਜਿਹੀ ਕੰਸਟੀਚੁਐਂਸੀ, ਪਰ ਇਹਨਾਂ ਚੋਣਾਂ ਵਿੱਚ ਇਸ ਸੀਟ ਦੇ ਉੱਪਰ ਬੜਾ ਕੁਝ ਦਾਅ ਤੇ ਲੱਗਾ ਹੋਇਆ ਹੈ। ਸੱਤਾਧਾਰੀ ਆਮ ਆਦਮੀ ਪਾਰਟੀ ਪੂਰਾ ਜ਼ੋਰ ਲਗਾ ਰਹੀ ਹੈ ਕਿ ਹਰ ਹਾਲ ਵਿੱਚ ਇਸ ਸੀਟ ਦੇ ਉੱਪਰ ਜਿੱਤ ਪ੍ਰਾਪਤ ਕੀਤੀ ਜਾ ਸਕੇ। ਕਾਂਗਰਸ ਵੀ ਇਹ ਸੀਟ ਜਿੱਤ ਕੇ 2027 ਦੀਆਂ ਚੋਣਾਂ ਵੇਲੇ ਆਪਣੀ ਦਾਅਵੇਦਾਰੀ ਉਹ ਹੋਰ ਮਜ਼ਬੂਤ ਕਰਨ ਦੇ ਚੱਕਰ ਵਿੱਚ ਹੈ। ਬਾਕੀ ਰਹੀ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ, ਉਹ ਵੀ ਅਸੀਂ ਜਿਉਂਦਾ ਹਾਂ ਇਹ ਦਰਸਾਉਣ ਲਈ ਲੁਧਿਆਣਾ ਵੈਸਟ ਦੀ ਸੀਟ ਉੱਪਰ ਚੋਣਾਂ ਲੜ ਰਹੇ ਹਨ ਇਸ ਵਾਰ। ਹਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਲੁਧਿਆਣਾ ਵੈਸਟ ਦੀ ਇਹ ਸੀਟ ਖਾਲੀ ਹੋਈ ਸੀ ਇੱਥੋਂ ਦੇ ਇੱਕ ਵਿਧਾਇਕ ਦੀ ਮੌਤ ਕਰਕੇ, ਜਿਨ੍ਹਾਂ ਦਾ ਨਾਂ ਸੀ ਗੁਰਪ੍ਰੀਤ ਸਿੰਘ ਗੋਗੀ, ਜੋ ਪਹਿਲਾਂ ਕਾਂਗਰਸ ਪਾਰਟੀ ਦੇ ਬੜੇ ਸਰਗਰਮ ਅਤੇ ਪਪੂਲਰ ਨੇਤਾ ਸਨ, ਪਰ ਪਿਛਲੀਆਂ ਚੋਣਾਂ ਵੇਲੇ ਉਹ ਪਾਸਾ ਬਦਲਦੇ ਹੋਏ ਆਮ ਆਦਮੀ ਪਾਰਟੀ ਵਿੱਚ ਆ ਗਏ ਸਨ। ਉਹਨਾਂ ਦੀ ਦੋਸਤੋ ਸ਼ੱਕੀ ਮੌਤ ਸੀ, ਸੁਸਾਈਡ ਸੀ ਜਾਂ ਐਕਸੀਡੈਂਟਲ ਫਾਇਰ, ਪਰ ਗੋਲੀ ਲੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦੀ ਮੌਤ ਕਰਕੇ ਖਾਲੀ ਹੋਈ ਸੀਟ ਦੇ ਉੱਪਰ ਹੁਣ ਇਹ ਬਾਈਪੋਲ ਇਲੈਕਸ਼ਨ ਹੋਣ ਜਾ ਰਹੇ ਹਨ। ਪਹਿਲਾਂ ਦੋਸਤੋ ਬੜੇ ਚਿਰਾਂ ਤੋਂ ਇਹ ਅੰਦਾਜ਼ੇ ਲਗਾ ਰਹੇ ਸਨ ਕਿ ਲੇਟ ਸ਼੍ਰੀ ਗੁਰਪ੍ਰੀਤ ਸਿੰਘ ਗੋਗੀ ਦੀ ਫੈਮਿਲੀ ਵਿੱਚੋਂ ਹੀ ਕਿਸੇ ਮੈਂਬਰ ਨੂੰ ਟਿਕਟ ਦੇ ਕੇ ਆਮ ਆਦਮੀ ਪਾਰਟੀ ਇਸ ਸੀਟ ਦੇ ਉੱਪਰ ਚੋਣ ਲੜੇਗੀ, ਪਰ ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ ਨੇ ਸਭ ਨੂੰ ਹੈਰਾਨ ਕਰਦੇ ਹੋਏ ਇੱਥੋਂ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਉਹਨਾਂ ਨੂੰ ਚੋਣ ਲੜਾਉਣ ਦਾ ਫੈਸਲਾ ਕੀਤਾ। ਦੋਸਤੋ, ਜੇ ਉਹ ਚੋਣ ਜਿੱਤ ਗਏ ਤਾਂ ਪੰਜਾਬ ਵਿੱਚ ਕੈਬਨਿਟ ਮੰਤਰੀ ਦੀ ਸੀਟ ਉਹਨਾਂ ਲਈ ਪੱਕੀ ਹੋ ਗਈ ਹੈ, ਪਹਿਲਾਂ ਹੀ ਰਿਜ਼ਰਵ ਰੱਖ ਦਿੱਤੀ ਗਈ ਹੈ। ਇਹ ਕਈ ਭਾਸ਼ਣਾਂ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ, ਜੋ ਪੰਜਾਬ ਦੇ ਮੁੱਖ ਮੰਤਰੀ ਹਨ, ਉਹਨਾਂ ਨੇ ਕਿਹਾ ਹੈ। ਬਾਕੀ ਜੇ ਉਹ ਹਾਰ ਜਾਂਦੇ ਹਨ ਤਾਂ ਉਹ ਰਾਜ ਸਭਾ ਮੈਂਬਰ ਤਾਂ ਉਂਝ ਵੀ ਬਣੇ ਹੀ ਰਹਿਣਗੇ। ਹੈ ਨਾ ਦੋਸਤੋ, ਇਹ ਕਾਨੂੰਨ ਦੀਆਂ ਬਰੀਕੀਆਂ ਦਾ ਨਜਾਇਜ਼ ਫਾਇਦਾ ਉਠਾਉਣਾ, ਚੋਰ ਮੋਹਰੀਆਂ ਦਾ ਇਸਤੇਮਾਲ ਕਰਨਾ। ਦੋਸਤੋ, ਜੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਹ ਲੁਧਿਆਣਾ ਸੀਟ ਤੋਂ ਚੋਣ ਲੜਦੇ, ਪਰ ਉਸ ਤੋਂ ਪਹਿਲਾਂ ਜੇ ਰਾਜ ਸਭਾ ਤੋਂ ਰਿਜ਼ਾਈਨ ਕਰਦੇ ਤਾਂ ਫਿਰ ਕਿੰਨਾ ਚੰਗਾ ਹੁੰਦਾ। ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਲੁਧਿਆਣਾ ਵੈਸਟ ਤੋਂ ਚੋਣ ਨਾਮਜ਼ਦਗੀ ਭਰਨ ਦੀ ਇਜਾਜ਼ਤ ਮਿਲਣੀ ਚਾਹੀਦੀ ਸੀ। ਪਰ ਦੋਸਤੋ, ਪੋਲੀਟੀਕਲ ਲੀਡਰਸ ਨੇ ਇਹ ਚੋਰ ਮੋਰੀਆਂ ਜਾਣਬੁੱਝ ਕੇ ਬਚਾ ਕੇ ਰੱਖੀਆਂ ਹੋਈਆਂ ਹੁੰਦੀਆਂ ਹਨ ਤਾਂ ਜੋ ਕਿ ਉਹ ਉਹਨਾਂ ਦਾ ਫਾਇਦਾ ਚੁੱਕਦੇ ਹੋਏ ਆਪਣਾ ਹਿੱਤ ਸਾਧਦੇ ਰਹਿਣ। ਦੋਸਤੋ, ਕੀ ਇਹਨਾਂ ਦੀ ਇਸ ਸੀਟ ਦੇ ਉੱਪਰ ਜਿੱਤ ਯਕੀਨੀ ਹੈ ਜਾਂ ਨਹੀਂ? ਤਾਂ ਇਸ ਦਾ ਜਵਾਬ ਹੈ ਦੋਸਤੋ 50-50, ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਦਾ ਹੀ ਜਾ ਰਿਹਾ ਹੈ। ਲੋਕਾਂ ਦਾ ਚਾਅ ਹੁਣ ਬਹੁਤ ਹੱਦ ਤੱਕ ਲੱਥ ਗਿਆ ਲੱਗਦਾ ਹੈ। ਬੇਸ਼ੱਕ ਦੋਸਤੋ, ਆਮ ਆਦਮੀ ਪਾਰਟੀ ਦੇ ਇੱਥੋਂ ਦੇ ਉਮੀਦਵਾਰ ਸੰਜੀਵ ਅਰੋੜਾ ਉਹ ਬਹੁਤ ਹੀ ਅਮੀਰ ਉਮੀਦਵਾਰ ਹਨ। ਇਹ ਆਮ ਆਦਮੀ ਲਗਭਗ 238 ਕਰੋੜ ਦੇ ਲਗਭਗ ਚੱਲ ਅਚਲ ਸੰਪਤੀ ਦਾ ਮਾਲਕ ਦੱਸਿਆ ਜਾਂਦਾ ਹੈ। ਪੰਜਾਬ ਸਰਕਾਰ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਇਸ ਸੀਟ ਦੇ ਉੱਪਰ ਇਹਨਾਂ ਨੂੰ ਜਿਤਾਉਣ ਲਈ। ਬਾਕੀ ਦੋਸਤੋ, ਮਿਊਨਿਸਪਲ ਕਮੇਟੀ ਦੇ ਐਮਸੀ ਉਹਨਾਂ ਨਾਲ ਰਾਬਤਾ ਬਣਾ ਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਭੁਗਤਾਨ ਲਈ ਪ੍ਰੇਰਿਆ ਜਾ ਰਿਹਾ ਹੈ।
ਬਾਕੀ ਲਾਲਚ ਅਤੇ ਧਮਕਾਣਾ, ਇਹ ਸਭ ਕੁਝ ਤਾਂ ਹੁੰਦਾ ਹੀ ਹੈ ਵੋਟਾਂ ਵੇਲੇ ਰਾਜਨੀਤੀ ਵਿੱਚ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਕੈਂਡੀਡੇਟ ਸੰਜੀਵ ਅਰੋੜਾ ਦੇ ਹੱਕ ਵਿੱਚ ਇੱਥੇ ਪੂਰੀ ਹਵਾ ਬਣਾਈ ਜਾ ਰਹੀ ਹੈ। ਪੰਜਾਬ ਗਵਰਨਮੈਂਟ ਦੇ ਮੰਤਰੀ ਸ਼ੰਤਰੀ ਆਪ ਵਰਕਰ ਹੀ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਦੋਸਤੋ, ਉਹ ਕਈ ਮਹੀਨਿਆਂ ਤੋਂ ਪੰਜਾਬ ਵਿੱਚ ਹੀ ਡੇਰਾ ਲਾਈ ਬੈਠੇ ਹਨ। ਆਮ ਲੋਕਾਂ ਵਿੱਚ ਉਹਨਾਂ ਪ੍ਰਤੀ ਇਹ ਰਾਏ ਬਣਦੀ ਜਾ ਰਹੀ ਹੈ ਕਿ ਉਹ ਇੱਥੇ ਰਹਿ ਕੇ, ਜੀ ਹਾਂ, ਇੱਥੇ ਰਹਿ ਕੇ ਪਿੱਛੇ ਪਿੱਛੇ ਪੰਜਾਬ ਗਵਰਨਮੈਂਟ ਸਰਕਾਰ ਨੂੰ ਇਨਡਾਇਰੈਕਟਲੀ ਚਲਾ ਰਹੇ ਹਨ। ਇਸ ਵਾਰ ਲੁਧਿਆਣਾ ਵੈਸਟ ਸੀਟ ਦੀ ਚੋਣ ਉਸ ਨੂੰ ਵੀ ਮੈਨੇਜ ਕਰ ਰਹੇ ਹਨ। ਕਾਰਨ, ਜੀ ਹਾਂ, ਕਾਰਨ ਦੋਸਤੋ, ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਵਿੱਚ ਨੰਬਰ 2 ਮੰਨੇ ਜਾਂਦੇ ਮਨੀਸ਼ ਸਿਸੋਦੀਆ, ਉਹ ਦੋਵੇਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਪਿੱਛੇ ਜਿਹੇ 5-5, 6-6 ਮਹੀਨੇ ਤੇ ਇੱਕ ਜਣਾ ਤਾਂ 1 ਸਾਲ ਦੇ ਲਗਭਗ ਜੇਲ੍ਹ ਵਿੱਚ ਕੱਟ ਕੇ ਜ਼ਮਾਨਤ ਤੇ ਬਾਹਰ ਆਇਆ ਹੋਇਆ ਹੈ। ਹੁਣ ਉਹ ਬਿਲਕੁਲ ਆਮ ਆਦਮੀ ਹਨ। ਉਹ ਪਹਿਲਾਂ ਵਾਂਗੂ ਕੋਈ MLA ਜਾਂ CM ਜਾਂ ਡਿਪਟੀ CM ਨਹੀਂ ਹਨ। ਭ੍ਰਿਸ਼ਟਾਚਾਰ ਦੇ ਚੱਲ ਰਹੇ ਕੇਸਾਂ ਵਿੱਚ ਉਹਨਾਂ ਦੀ ਗ੍ਰਿਫਤਾਰੀ, ਮੁੜ ਗ੍ਰਿਫਤਾਰੀ ਜਾਂ ਪੁੱਛਗਿੱਛ ਹੁਣ ਉਹਨਾਂ ਨਾਲ ਬਿਲਕੁਲ ਇੱਕ ਆਮ ਆਦਮੀ ਵਾਂਗੂ ਹੀ ਹੋਵੇਗੀ। ਜਿਵੇਂ ਇੱਕ ਆਮ ਅਪਰਾਧੀ ਨੂੰ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਉਹਨਾਂ ਨਾਲ ਵੀ ਇਹ ਸੰਭਾਵਨਾ ਬਣੀ ਹੋਈ ਹੈ। ਪਰ ਦੋਸਤੋ, ਜਰਾ ਸੋਚੋ, ਜੇ ਸੰਜੀਵ ਅਰੋੜਾ ਲੁਧਿਆਣਾ ਵੈਸਟ ਤੋਂ ਜਿੱਤ ਜਾਂਦੇ ਹਨ ਤਾਂ ਰਾਜ ਸਭਾ ਦੀ ਉਹਨਾਂ ਵਾਲੀ ਸੀਟ ਹੋ ਜਾਵੇਗੀ ਖਾਲੀ। ਫਿਰ ਉਸ ਰਾਜ ਸਭਾ ਸੀਟ ਤੋਂ ਇਹਨਾਂ ਵਿੱਚੋਂ ਹੀ ਕੋਈ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਉਹ ਰਾਜ ਸਭਾ ਚਲੇ ਜਾਣਗੇ। ਦੋਸਤੋ, ਇੰਜ ਉਹ ਮੁੜ ਤੋਂ ਸੰਸਦ ਬਣ ਜਾਣਗੇ। ਇੰਜ ਸੰਸਦ ਬਣਦੇ ਹੀ ਫਿਰ ਕਈ ਕੇਸਾਂ ਵਿੱਚ ਪੁੱਛਤਾਛ ਜਾਂ ਗ੍ਰਿਫਤਾਰੀ ਫਿਰ ਇੰਨੀ ਸੌਖੀ ਗੱਲ ਨਹੀਂ ਹੋਵੇਗੀ। ਦੋਸਤੋ, ਕਿਸੇ ਸੰਸਦ ਨੂੰ ਗ੍ਰਿਫਤਾਰ ਕਰਨ ਲਈ ਬੜੇ ਪ੍ਰੋਟੋਕੋਲ ਬਣੇ ਹੁੰਦੇ ਹਨ, ਜਿਨ੍ਹਾਂ ਦੀ ਪਾਲਣਾ ਪੁਲਿਸ ਅਤੇ ਜਾਂਚ ਏਜੰਸੀਆਂ ਨੂੰ ਕਰਨੀ ਪੈਂਦੀ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਇਸ ਸੀਟ ਦੇ ਉੱਪਰ ਆਪਣਾ ਪੂਰਾ ਜ਼ੋਰ ਲਗਾਇਆ ਹੋਇਆ ਹੈ ਕਿ ਕਿਸੇ ਤਰ੍ਹਾਂ ਇਹ ਸੀਟ ਜਿੱਤੀ ਜਾਵੇ। ਲਗਭਗ ਸਾਰੇ ਇਹ ਜਾਣਦੇ ਹੀ ਹਨ ਕਿ ਇਸ ਸੀਟ ਤੋਂ ਸੰਜੀਵ ਅਰੋੜਾ ਨੂੰ ਜਿਤਾ ਕੇ ਰਾਜ ਸਭਾ ਸੀਟ ਖਾਲੀ ਕਰਵਾਈ ਜਾਵੇਗੀ ਅਤੇ ਖਾਲੀ ਹੋਈ ਸੀਟ ਦੇ ਉੱਪਰ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ, ਇਹਨਾਂ ਵਿੱਚੋਂ ਇੱਕ ਜਣਾ ਰਾਜ ਸਭਾ ਭੇਜਿਆ ਜਾਵੇਗਾ। ਬਾਕੀ ਦੋਸਤੋ, ਇਸ ਸੀਟ ਦੇ ਉੱਪਰ ਜ਼ਮੀਨੀ ਸੱਚਾਈ ਕੀ ਹੈ, ਲੋਕਾਂ ਦੀ ਕੀ ਰਾਏ ਹੈ, ਇਹ ਅਗਲੀ ਵੀਡੀਓ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਸਰਕਾਰੀ ਤੰਤਰ ਦੇ ਇਸਤੇਮਾਲ ਅਤੇ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੋਣ ਕਰਕੇ ਸਭ ਤੋਂ ਵੱਡੀ ਦਾਅਵੇਦਾਰੀ ਤਾਂ ਸੰਜੀਵ ਅਰੋੜਾ ਦੀ ਬਣਦੀ ਹੀ ਹੈ। ਪਰ ਇਹਨਾਂ ਨੂੰ ਟੱਕਰ ਦੇ ਰਹੇ ਹਨ ਲੁਧਿਆਣਾ ਵੈਸਟ ਸੀਟ ਤੋਂ ਕਾਂਗਰਸ ਦੇ bharat bhushan aashu। ਜੀ ਹਾਂ, bharat bhushan aashu ਜੋ ਕਾਂਗਰਸ ਦੇ ਪੁਰਾਣੇ ਅਤੇ ਬਹੁਤ ਘਾਘ ਨੇਤਾ ਹਨ। ਉਹਨਾਂ ਦੀ ਜ਼ਮੀਨੀ ਪਕੜ ਬਾਕੀ ਉਮੀਦਵਾਰਾਂ ਨਾਲੋਂ ਇੱਥੇ ਕਿਤੇ ਵੱਧ ਹੈ। ਇਲਾਕੇ ਦੇ ਕੌਂਸਲਰਾਂ ਨਾਲ ਉਹਨਾਂ ਦੇ ਪੁਰਾਣੇ ਸੰਬੰਧ ਰਹੇ ਹਨ। ਇੰਜ ਜੇ ਵੇਖਿਆ ਜਾਵੇ ਤਾਂ ਪਪੂਲੈਰਿਟੀ ਦੇ ਹਿਸਾਬ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ bharat bhushan aashu, ਉਹਨਾਂ ਦੀ ਦਾਅਵੇਦਾਰੀ ਵੀ ਕਿਸੇ ਤਰ੍ਹਾਂ ਰੱਦ ਨਹੀਂ ਕੀਤੀ ਜਾ ਸਕਦੀ, ਸਗੋਂ ਉਹਨਾਂ ਦੀ ਦਾਅਵੇਦਾਰੀ ਬਾਕੀ ਉਮੀਦਵਾਰਾਂ ਨਾਲੋਂ ਕਿਤੇ ਵੱਧ ਹੈ। ਉੱਪਰੋਂ ਸੋਨੇ ਤੇ ਸੁਹਾਗਾ ਦੋਸਤੋ, ਉਹ ਵੀ ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵਾਂਗੂ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਕਈ ਮਹੀਨਿਆਂ ਦੀ ਜੇਲ੍ਹ ਕੱਟ ਕੇ ਜ਼ਮਾਨਤ ਦੇ ਉੱਪਰ ਬਾਹਰ ਆਏ ਹੋਏ ਹਨ। ਮਾਮਲਾ ਇਹਨਾਂ ਦੇ ਉੱਪਰ ਬਹੁ ਕਰੋੜੀ ਟੈਂਡਰ ਘੁਟਾਲਾ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਹੈ। ਇੰਜ ਬੜੀ ਕਮਾਲ ਦੀ ਗੱਲ ਹੈ ਦੋਸਤੋ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਹੋਣ ਜਾਂ ਕਾਂਗਰਸ ਪਾਰਟੀ ਦੇ ਉਮੀਦਵਾਰ bharat bhushan aashu, ਇਹਨਾਂ ਨੂੰ ਵੋਟ ਪਾਣਾ ਮਤਲਬ ਭ੍ਰਿਸ਼ਟਾਚਾਰ ਦੇ ਹੱਕ ਵਿੱਚ ਵੋਟ ਪਾਣਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਣ ਦਾ ਮਤਲਬ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਜੇਲ੍ਹ ਕੱਟ ਕੇ ਜ਼ਮਾਨਤ ਦੇ ਉੱਪਰ ਬਾਹਰ ਆਏ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਉਹਨਾਂ ਵਿੱਚੋਂ ਇੱਕ ਨੂੰ ਰਾਜ ਸਭਾ ਪਹੁੰਚਾਉਣਾ ਹੀ ਹੈ। ਕੀ ਦੋਸਤੋ, ਪੰਜਾਬੀ, ਸਾਡੇ ਪੰਜਾਬੀ, ਲੁਧਿਆਣਾ ਵੈਸਟ ਦੇ ਉੱਪਰ ਵਸਣ ਵਾਲੇ ਸਾਡੇ ਲੋਕ ਹੁਣ ਇਹ ਭ੍ਰਿਸ਼ਟਾਚਾਰੀਆਂ ਦੇ ਹੱਕ ਵਿੱਚ ਖੜ੍ਹੇ ਹੋਣਗੇ, ਉਹਨਾਂ ਨੂੰ ਸੱਤਾ ਦੇ ਗਲਿਆਰਿਆਂ ਵਿੱਚ ਪਹੁੰਚਾਉਣ ਦਾ ਕੰਮ ਕਰਨਗੇ ਲੁਧਿਆਣਾ ਵੈਸਟ ਦੇ ਲੋਕ? ਨਾ ਚਾਹੁੰਦੇ ਹੋਏ ਵੀ ਇਹ ਸ਼ਰਮਨਾਕ ਸਥਿਤੀ ਆ ਗਈ ਹੈ ਲੁਧਿਆਣਾ ਵੈਸਟ ਦੀ ਸੀਟ ਦੇ ਉੱਪਰ। ਬਾਕੀ ਰਹੀ ਦੋਸਤੋ ਇਸ ਸੀਟ ਦੇ ਉੱਪਰ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰਾਂ ਦੀ ਗੱਲ, ਉਹਨਾਂ ਦੀ ਵੀ ਗੱਲ ਕਰ ਲੈਂਦੇ ਹਾਂ, ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ। ਪਰਉਪਕਾਰ ਸਿੰਘ ਘੁੰਮਣ ਉਹ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਹਨ। ਘੁੰਮਣ ਸਾਹਿਬ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸਿਆਸਤ ਵਿੱਚ ਹੱਥ ਅਜਮਾਉਣ ਜਾ ਰਹੇ ਹਨ। ਦੋਸਤੋ, ਉਹ ਪੇਸ਼ੇ ਤੋਂ ਵਕੀਲ ਹਨ, ਬੋਲ ਵੀ ਉਹ ਬੜਾ ਚੰਗਾ ਲੈਂਦੇ ਹਨ, ਲੋਕ ਉਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਵੀ ਹੁੰਦੇ ਹਨ। ਪਰ ਉਹਨਾਂ ਦੀ ਬਦਕਿਸਮਤੀ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਵੇਲੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨ ਲਈ, ਆਪਣੀ ਇਸ ਪਾਲਿਸੀ ਲਈ ਪੰਜਾਬ ਦੀ ਰਾਜਨੀਤੀ ਵਿੱਚ ਬੜਾ ਬਦਨਾਮ ਹੋ ਗਿਆ ਹੈ। ਉਸ ਦਾ ਪੁਰਾਣਾ ਵੋਟਰ ਵੀ ਉਹਨਾਂ ਤੋਂ ਇਸੇ ਕਰਕੇ ਦੂਰ ਹੁੰਦਾ ਜਾ ਰਿਹਾ ਹੈ। ਪੈਸੇ ਅਤੇ ਸੱਤਾ ਦੇ ਨਸ਼ੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟੋਪ ਲੀਡਰਸ਼ਿਪ ਉਹ ਇਹ ਭੁੱਲਦੀ ਜਾ ਰਹੀ ਹੈ ਕਿ ਆਖਰ ਉਹਨਾਂ ਦਾ ਵੋਟਰ ਹੈ ਕੌਣ, ਕੌਣ ਉਹਨਾਂ ਨੂੰ VOTING ਕਰਦਾ ਰਿਹਾ ਹੈ ਅਤੇ ਕਿਉਂ ਵੋਟ ਕਰਦਾ ਰਿਹਾ ਹੈ। ਬਸ ਉਹ ਕੁਝ ਫਿਲੋਸਫੀਕਲ ਜਿਹੀਆਂ ਗੱਲਾਂ, ਪੰਥਕ ਧਿਰਾਂ, ਪੰਥਕ ਵੋਟਾਂ, ਉਹਨਾਂ ਵਿੱਚ ਹੀ ਉਲਝੇ ਹੋਏ ਹਨ, ਬੁਰੀ ਤਰ੍ਹਾਂ ਫਸੇ ਹੋਏ ਹਨ। ਦੋਸਤੋ, ਲੁਧਿਆਣਾ ਵੈਸਟ ਦੀ ਇਸ ਸੀਟ ਦੇ ਉੱਪਰ ਉਹ ਕੁਝ ਨਾਮ ਮਾਤਰ ਪੰਥਕ ਵੋਟਾਂ ਦੇ ਨਾਂ ਹੇਠ ਹੀ ਕੁਝ ਵੋਟਾਂ ਪ੍ਰਾਪਤ ਕਰ ਸਕਣਗੇ, ਪਰ ਉਪਕਾਰ ਸਿੰਘ ਘੁੰਮਣ ਉਹ ਆਪਣੀ ਪਰਸਨੈਲਿਟੀ, ਆਪਣੀ ਯੋਗਤਾ ਕਰਕੇ ਜੋ ਵੋਟਾਂ ਪ੍ਰਾਪਤ ਕਰ ਸਕਦੇ ਹਨ, ਉਹ ਸ਼੍ਰੋਮਣੀ ਅਕਾਲੀ ਦਲ ਕੈਂਡੀਡੇਟ ਹੋਣ ਕਰਕੇ ਇਸ ਵਾਰ ਉਹਨਾਂ ਨੂੰ ਪ੍ਰਾਪਤ ਨਹੀਂ ਹੋਣਗੀਆਂ। ਇੰਜ ਪਰਉਪਕਾਰ ਸਿੰਘ ਘੁੰਮਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੋਣਾ ਇੱਕ ਘਾਟੇ ਦਾ ਸੌਦਾ ਸਾਬਤ ਹੋਵੇਗਾ। ਵੇਖਾਂਗੇ ਕਿ ਉਹ ਆਪਣੀ ਜ਼ਮਾਨਤ ਜ਼ਬਤ ਕਰਾਉਣ ਵਿੱਚ ਕਾਮਯਾਬ ਹੁੰਦੇ ਹਨ ਜਾਂ ਨਹੀਂ। ਬਾਕੀ ਰਹੀ ਇਸ ਸੀਟ ਦੇ ਉੱਪਰ ਦੋਸਤੋ ਭਾਜਪਾ ਦੀ ਗੱਲ। ਦੋਸਤੋ, ਭਾਜਪਾ ਨੇ ਇਸ ਸੀਟ ਤੋਂ ਆਪਣਾ ਉਮੀਦਵਾਰ ਬਣਾਇਆ ਹੈ ਜੀਵਨ ਗੁਪਤਾ ਨੂੰ, ਜੋ ਲੁਧਿਆਣੇ ਦੇ ਹੀ ਵਸਨੀਕ ਹਨ। ਇੱਕ ਆਮ ਸਧਾਰਨ ਜਿਹੇ ਪਰਿਵਾਰ ਵਿੱਚ ਪ੍ਰਿਸ਼ਠ ਭੂਮੀ ਵਾਲੇ ਜੀਵਨ ਗੁਪਤਾ, ਦੱਸਿਆ ਜਾਂਦਾ ਹੈ ਕਿ ਉਹ ਸੰਘ ਦੇ, RSS ਦੇ ਪੁਰਾਣੇ ਵਰਕਰ ਵੀ ਰਹੇ ਹਨ। ਉਹਨਾਂ ਦੀ ਸਾਦਗੀ ਅਤੇ ਉਹਨਾਂ ਦਾ ਆਮ ਲੋਕਾਂ ਨਾਲ ਮੇਲ ਮਿਲਾਪ ਉਹਨਾਂ ਦਾ ਪੋਜ਼ੀਟਿਵ ਪੁਆਇੰਟ ਹੈ। ਪਰ BJP Punjab ਵਿੱਚ ਹੈ ਕਿੱਥੇ ਦੋਸਤੋ? ਕਿਸਾਨ ਅੰਦੋਲਨ ਦੇ ਨਾਂ ਹੇਠ ਦੋਸਤੋ ਪੰਜਾਬ ਵਿੱਚ ਭਾਜਪਾ ਪ੍ਰਤੀ ਨਫ਼ਰਤ ਦਾ ਮਾਹੌਲ ਬਣਾਇਆ ਗਿਆ ਸੀ। ਐਂਟੀ ਹਿੰਦੂ ਤਾਕਤਾਂ ਉਹ ਵੀ BJP ਦੇ ਵਿਰੋਧ ਵਿੱਚ ਹਨ ਪੰਜਾਬ ਵਿੱਚ। ਬਾਕੀ ਕਮਿਊਨਿਸਟਾਂ ਦੀ ਸੋਚ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਵੀ ਪੰਜਾਬ ਵਿੱਚ ਭਾਜਪਾ ਪ੍ਰਤੀ ਨਫ਼ਰਤ ਦਾ ਮਾਹੌਲ ਲਗਾਤਾਰ ਬਣਾਈ ਰੱਖਦੀ ਹੈ, ਤਾਂ ਜੋ ਕਿ ਭਾਜਪਾ ਪੰਜਾਬ ਵਿੱਚ ਮਜ਼ਬੂਤ ਨਾ ਹੋ ਸਕੇ। ਬਾਕੀ ਰਹੀ BJP ਦੀ ਸਹਿਯੋਗੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਵੀ ਜਾਣਬੁੱਝ ਕੇ ਇਹੋ ਜਿਹੇ ਮੁੱਦੇ ਖੜ੍ਹੇ ਕਰਦੀ ਰਹਿੰਦੀ ਹੈ ਕਿ BJP ਨੂੰ ਸਿੱਖਾਂ ਦਾ ਦੁਸ਼ਮਣ ਆਮ ਲੋਕਾਂ ਵਿੱਚ ਬਣਾ ਕੇ ਪੇਸ਼ ਕੀਤਾ ਜਾਵੇ। ਇੰਜ BJP ਦੇ ਸਾਹਮਣੇ ਪੰਜਾਬ ਵਿੱਚ ਬੜੀਆਂ ਚੁਣੌਤੀਆਂ ਹਨ।
ਬੀਜੇਪੀ ਪੰਜਾਬ ਵਿੱਚ ਖਾਸ ਕਰਕੇ ਇਸ ਵੇਲੇ ਲੁਧਿਆਣਾ ਵੈਸਟ ਸੀਟ ਚੋਣਾਂ ਵੇਲੇ ਇੱਥੇ ਆਪਣੇ ਵੋਟਰ, ਜੀ ਹਾਂ, ਆਪਣੇ ਕੋਰ ਵੋਟਰਾਂ ਦੇ ਸਿਰ ਉੱਪਰ ਹੀ ਖੜੀ ਹੈ। ਇਹਨਾਂ ਵੋਟਰਾਂ ਦੇ ਸਿਰ ਤੇ ਭਾਜਪਾ ਆਪਣੀ ਮੌਜੂਦਗੀ ਤਾਂ ਦਿਖਾ ਸਕਦੀ ਹੈ, ਪਰ ਉਮੀਦਵਾਰ ਨੂੰ ਜਿਤਾ ਨਹੀਂ ਸਕਦੀ। ਦੋਸਤੋ, ਬੀਜੇਪੀ ਦੀ ਇਹ ਕਮਜ਼ੋਰੀ ਹੈ ਕਿ ਬੀਜੇਪੀ ਦੇ ਬਹੁਤੇ ਆਗੂ, ਕੈਂਡੀਡੇਟ ਉਹ ਕਾਗਜ਼ੀ ਅੰਕੜੇ ਉਹਨਾਂ ਵਿੱਚ ਹੀ ਉਲਝੇ ਰਹਿੰਦੇ ਹਨ ਕਿ ਇੰਨੇ ਪਰਸੈਂਟ ਆਪਣੇ ਪਾਰਟੀ ਦੇ ਵੋਟਰ ਹਨ, ਪੱਕੇ ਵੋਟਰ ਹਨ, ਇੰਨੇ ਕੁ ਵੋਟਰ ਇੱਧਰ ਉੱਧਰੋਂ ਆ ਜਾਣਗੇ। ਇੰਜ ਇਹ ਹਵਾਈ ਕਿਲੇ ਬਣਾਉਂਦੇ ਰਹਿੰਦੇ ਹਨ। ਇਸੇ ਕਰਕੇ ਹੀ ਇਹ ਜਿੱਤ ਪ੍ਰਾਪਤ ਨਹੀਂ ਕਰਦੇ। ਚੰਗੀਆਂ ਵੋਟਾਂ ਪ੍ਰਾਪਤ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕਾਮਯਾਬੀ ਹਾਸਲ ਨਹੀਂ ਹੁੰਦੀ, ਕਿਉਂਕਿ ਉਹ ਆਪਣੇ ਪੱਕੇ ਵੋਟਰਾਂ ਤੋਂ ਇਲਾਵਾ ਬਾਕੀ ਜੋ ਫਲੋਟਿੰਗ ਵੋਟਰ ਹੁੰਦੇ ਹਨ, ਉਹਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਪਰ ਦੋਸਤੋ, ਜੇ ਲੁਧਿਆਣਾ ਵੈਸਟ ਦੀ ਇਸ ਸੀਟ ਦੇ ਉੱਪਰ ਬੀਜੇਪੀ ਕੈਂਡੀਡੇਟ ਆਪਣਾ ਪੂਰਾ ਜ਼ੋਰ ਲਗਾਵੇ ਅਤੇ ਪੂਰਾ ਪ੍ਰਚਾਰ ਕਰੇ ਤਾਂ ਉਹ ਕੁਝ ਨਾ ਕੁਝ ਸਰਪ੍ਰਾਈਜ਼ ਇੱਥੇ ਦੇ ਵੀ ਸਕਦੇ ਹਨ। ਇੰਜ ਉਹ ਸਭ ਦੇ ਅੰਦਾਜ਼ੇ ਫੇਲ ਕਰਦੇ ਹੋਏ ਨਵਾਂ ਇਤਿਹਾਸ ਇੱਥੋਂ ਰਚ ਸਕਦੇ ਹਨ। ਇਹ ਤਾਂ ਹੋਈ ਦੋਸਤੋ ਲੁਧਿਆਣਾ ਵੈਸਟ ਤੋਂ ਉਮੀਦਵਾਰਾਂ ਦੀ ਮੋਟੀ-ਮੋਟੀ ਸਥਿਤੀ, ਉਹਨਾਂ ਦੀ ਅੰਕੜਿਆਂ ਮੁਤਾਬਕ ਇੱਥੇ ਕੀ ਪੋਜੀਸ਼ਨ ਹੈ। ਅਗਲੀਆਂ ਕੁਝ ਵੀਡੀਓ ਵਿੱਚ ਜ਼ਮੀਨੀ ਸੱਚਾਈ ਨੂੰ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੁਧਿਆਣਾ ਵੈਸਟ ਦੀ ਇਸ ਸੀਟ ਦੇ ਉੱਪਰ ਕਿਹੜਾ ਉਮੀਦਵਾਰ ਤਕੜਾ ਹੈ। ਇਸ ਲਈ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ। ਦੋਸਤੋ, ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਵਾਲਾ ਬਟਨ ਉਸ ਨੂੰ ਜ਼ਰੂਰ ਦਬਾਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।